ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ। ਅੱਜ ਆਪਾਂ ਬਣਾਵਾਂਗੇ ਲੂਣ ਵਾਲੇ ਚੌਲ, ਜਾਣੀ ਕਿ namkeenchawal। ਤੇ ਇੱਧਰ ਮੈਂ ਇੱਕ ਗਲਾਸ ਚੌਲਾਂ ਦਾ ਲੈ ਲਿਆ ਗਾ, ਬਾਸਮਤੀ ਚੌਲ ਆ ਇਹ। ਤੇ ਇਹ ਚੌਲਾਂ ਨੂੰ ਆਪਾਂ ਅੱਧਾ ਘੰਟਾ ਪਾਣੀ 'ਚ ਭਿਉਂ ਦਿੰਨੇ ਆਂਗੇ ਤੇ ਫਿਰ ਚੰਗੇ ਤਰੀਕੇ ਨਾਲ ਧੋ ਲੈਂਦੇ ਆਂਗੇ। ਹਾਂਜੀ, ਚੌਲਾਂ ਨੂੰ ਮੈਂ ਅੱਧਾ ਘੰਟਾ ਭਿਉਂ ਕੇ ਰੱਖਿਆ ਸੀ। ਉਸ ਤੋਂ ਬਾਅਦ ਮੈਂ ਚੰਗੇ ਤਰੀਕੇ ਨਾਲ ਇਹਨਾਂ ਨੂੰ ਧੋ ਲਿਆ ਤੇ ਪਾਣੀ ਇਹਨਾਂ ਦਾ ਕੱਢ ਦਿੱਤਾ ਗਾ। ਚੌਲਾਂ 'ਚ ਪਾਉਣ ਲਈ ਮੈਂ ਕੁਝ ਸਬਜ਼ੀਆਂ ਲਈਆਂ। ਇੱਧਰ ਮੈਂ ਪਿਆਜ਼ ਲਿਆ, ਆਲੂ ਲਏ ਹੈਗੇ ਤੇ ਸ਼ਿਮਲਾ ਮਿਰਚ ਲਈ ਹੈ। ਤੁਸੀਂ ਆਪਦੀ ਪਸੰਦ ਦੀ ਕੋਈ ਵੀ ਸਬਜ਼ੀ ਇਹਦੇ 'ਚ ਪਾ ਸਕਦੇ ਹੋ। ਇਹ ਚੌਲ ਆਪਾਂ ਬਿਨਾਂ ਪਾਣੀ ਤੋਂ ਤਿਆਰ ਕਰਾਂਗੇ ਚੌਲ ਇਹ, ਤੇ ਬਹੁਤ ਟੇਸਟੀ ਬਣਨਗੇ। ਤੁਸੀਂ ਸਾਡੀ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਹਾਂਜੀ, ਇਹ ਚੌਲ ਆਪਾਂ ਕੁੱਕਰ 'ਚ ਬਣਾ ਕੇ ਤਿਆਰ ਕਰਾਂਗੇ। ਇੱਧਰ ਆਪਾਂ ਕੁੱਕਰ ਗਰਮ ਧਰ ਲਿਆ ਗਾ ਤੇ ਇੱਧਰ ਆਪਾਂ ਥੋੜੇ ਜਿਹੇ ਲਏ ਹੈਗੇ ਸਾਬਤ ਮਸਾਲੇ, ਦੋ ਲੌਂਗ ਲਏ ਆ, ਇੱਕ ਇਲਾਇਚੀ ਲਈ ਹੈ, ਦਾਲਚੀਨੀ ਦਾ ਟੁਕੜਾ ਲਿਆ ਤੇ ਜੀਰਾ ਲਿਆ ਗਾ। ਕੁੱਕਰ 'ਚ ਪਾਵਾਂਗੇ ਜੀ ਆਪਾਂ ਇੱਕ ਕੜਛੀ ਦੇਸੀ ਘਿਓ ਦੀ। ਇਹ ਚੌਲ ਆਪਾਂ ਦੇਸੀ ਘਿਓ 'ਚ ਬਣਾ ਕੇ ਤਿਆਰ ਕਰਾਂਗੇ ਤੇ ਘਿਓ ਨੂੰ ਚੰਗੇ ਤਰੀਕੇ ਨਾਲ ਗਰਮ ਕਰਦੇ ਹਾਂ। ਹਾਂਜੀ, ਘਿਓ ਆਪਣਾ ਗਰਮ ਹੋ ਗਿਆ। ਇਹਦੇ 'ਚ ਆਪਾਂ ਪਾ ਦਾਂਗੇ ਸਾਬਤ ਮਸਾਲੇ। ਜੀਰੇ ਨੂੰ ਥੋੜਾ ਜਿਹਾ ਚਟਕਣ ਦਿੰਨੇ ਹਾਂ ਆਪਾਂ। ਪਾ ਦਾਂਗੇ ਪਿਆਜ਼, ਆਲੂ, ਸ਼ਿਮਲਾ ਮਿਰਚ। ਹਾਂਜੀ, ਮੀਡੀਅਮ ਗੈਸ ਤੇ ਆਪਾਂ ਥੋੜਾ ਜਿਹਾ ਪਿਆਜ਼ ਨੂੰ ਤੇ ਆਲੂ ਨੂੰ ਭੁੰਨ ਲਾਂਗੇ, ਹਲਕਾ ਜਿਹਾ ਭੁੰਨਾਂਗੇ ਇਹਨਾਂ ਨੂੰ ਆਪਾਂ। ਹਾਂਜੀ, ਪਿਆਜ਼ ਆਪਣੇ ਹਲਕੇ ਭੁੱਜ ਗਏ ਆ ਤੇ ਹੁਣ ਇਹਦੇ 'ਚ ਆਪਾਂ ਪਾਵਾਂਗੇ ਲੂਣ ਮਿਰਚ। ਇੱਕ ਚਮਚ ਪਾਵਾਂਗੇ ਆਪਾਂ ਨਮਕ ਦਾ। ਲੂਣ ਮਿਰਚ ਤੁਸੀਂ ਆਪਦੇ ਟੇਸਟ ਦੇ ਅਨੁਸਾਰ ਪਾਉਣਾਗਾ। ਥੋੜੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ। ਲਾਲ ਮਿਰਚ ਮੈਂ ਇਸ ਕਰਕੇ ਥੋੜੀ ਪਾਈ ਹੈ ਕਿਉਂਕਿ ਸਾਡੀਆਂ ਮਿਰਚਾਂ ਬਹੁਤ ਜ਼ਿਆਦਾ ਕੌੜੀਆਂ, ਤੁਸੀਂ ਆਪਦੇ ਟੇਸਟ ਦੇ ਅਨੁਸਾਰ ਪਾ ਲਿਓ। ਹਾਂਜੀ, ਲੂਣ ਮਿਰਚ ਆਪਣਾ ਚੰਗੇ ਤਰੀਕੇ ਨਾਲ ਵਿੱਚ ਮਿਕਸ ਹੋ ਗਿਆ ਤੇ ਹੁਣ ਆਪਾਂ ਪਾਵਾਂਗੇ ਚੌਲ ਧੋਤੇ ਹੋਏ। ਹਾਂਜੀ, ਹੁਣ ਆਪਾਂ ਦੋ ਮਿੰਟ ਲਈ ਚੌਲਾਂ ਨੂੰ ਭੁੰਨ ਲਾਂਗੇ। ਇਹ ਚੌਲ ਆਪਾਂ ਬਿਨਾਂ ਪਾਣੀ ਤੋਂ ਬਣਾ ਰਹੇ ਹਾਂ, ਬਹੁਤ ਟੇਸਟੀ ਬਣਨਗੇ ਤੇ ਇਹਨਾਂ ਨੂੰ ਆਪਾਂ ਇਕੱਲੇ ਹੀ ਖਾ ਸਕਦੇ ਹਾਂ, ਦਹੀਂ ਤੋਂ ਬਿਨਾਂ ਜਾਂ ਸੌਸ ਤੋਂ ਜਾਂ ਸਬਜ਼ੀ ਤੋਂ ਬਿਨਾਂ ਵੀ ਇਕੱਲੇ ਵੀ ਬਹੁਤ ਸਵਾਦ ਲੱਗਦੇ ਹੈਗੇ। ਤੁਸੀਂ ਜ਼ਰੂਰ ਟਰਾਈ ਕਰਕੇ ਵੇਖਿਓ। ਜੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਤੇ ਜੇ ਰੈਸਪੀ ਪਸੰਦ ਆਉਂਦੀ ਹੈ ਤਾਂ ਲਾਈਕ ਜ਼ਰੂਰ ਕਰਿਆ ਕਰੋ।
ਹਾਂਜੀ, ਆਪਾਂ ਦੋ ਮਿੰਟ ਚੌਲ ਆ ਜਿਹੜੇ ਭੁੰਨ ਲਏ ਹੈਗੇ ਤੇ ਹੁਣ ਇਹਦੇ 'ਚ ਆਪਾਂ ਐਡ ਕਰਾਂਗੇ, ਪਾਣੀ ਦੀ ਜਗ੍ਹਾ ਤੇ ਆਪਾਂ ਲੱਸੀ ਐਡ ਕਰਾਂਗੇ। ਲੱਸੀ ਵਾਲੇ ਚੌਲ, ਜਾਣੀ ਕਿ ਖੱਟੇ ਵਾਲੇ ਚੌਲ ਬਹੁਤ ਜ਼ਿਆਦਾ ਟੇਸਟੀ ਬਣਦੇ ਆ। ਇੱਕ ਇੱਕ ਗਲਾਸ ਆਪਾਂ ਚੌਲਾਂ ਦਾ ਲਿਆ ਸੀਗਾ ਤੇ ਡੇਢ ਗਲਾਸ ਆਪਾਂ ਲੱਸੀ ਦਾ ਪਾਵਾਂਗੇ। ਪਾਣੀ ਆਪਾਂ ਇਹਦੇ 'ਚ ਬਿਲਕੁਲ ਨਹੀਂ ਪਾਉਣਾ। ਲੱਸੀ 'ਚ ਬਹੁਤ ਸੋਹਣੇ ਬਣ ਕੇ ਤਿਆਰ ਹੋ ਜਾਣਗੇ ਇਹ ਚੌਲ। ਜੇ ਤੁਸੀਂ ਜ਼ਿਆਦਾ ਖੱਟਾ ਖਾਣਾ ਚਾਹੁੰਦੇ ਆ ਤਾਂ ਤੁਸੀਂ ਟਮਾਟਰ ਵੀ ਐਡ ਕਰ ਸਕਦੇ ਹੋ, ਮੈਂ ਸਕਿਪ ਕੀਤਾਗਾ। ਥੋੜਾ ਜਿਹਾ ਆਪਾਂ ਇਹਨੂੰ ਸੇਕ ਲੱਗਣ ਦਿੰਨੇ ਆ। ਹਾਂਜੀ, ਗੈਸ ਦਾ ਫਲੇਮ ਆ ਜਿਹੜਾ ਇਹ ਆਪਾਂ ਹਾਈ ਕਰ ਲਾਂਗੇ ਤੇ ਇਹਨੂੰ ਥੋੜਾ ਜਿਹਾ ਉਬਾਲਾ ਜਿਹਾ ਆਉਣ ਦਿੰਨੇ ਆਪਾਂ, ਫਿਰ ਕੁੱਕਰ ਬੰਦ ਕਰਾਂਗੇ। ਹਾਂਜੀ, ਹੁਣ ਆਪਾਂ ਕੁੱਕਰ ਦਾ ਢੱਕਣ ਕਰ ਦਾਂਗੇ ਬੰਦ। ਲਗਵਾਉਂਦੇ ਆਪਾਂ ਇੱਕ ਵਿਸਲ ਲਗਵਾਉਂਦੇ ਆ ਆਪਾਂ। ਹਾਂਜੀ, ਵਿਸਲ ਇੱਕ ਲੱਗ ਗਈ ਹੈਗੀ ਤੇ ਮੈਂ ਗੈਸ ਕਰਤਾ ਬੰਦ ਤੇ ਹੁਣ ਇਹਦੀ ਆਪਾਂ ਭਾਫ ਨਹੀਂ ਕੱਢਣੀਗੀ, ਇਹਨੂੰ ਆਪਣੇ ਆਪ ਕੁੱਕਰ ਨੂੰ ਠੰਡਾ ਹੋਣ ਦਿੰਨੇ ਆ, ਫਿਰ ਆਪਾਂ ਚੌਲ ਚੈੱਕ ਕਰਾਂਗੇ। ਆਪਣਾ ਠੰਡਾ ਹੋ ਗਿਆ ਤੇ ਹੁਣ ਆਪਾਂ ਚੌਲ ਚੈੱਕ ਕਰਦੇ ਹਾਂ। ਹਲਕਾ ਹਲਕਾ ਜਿਹਾ ਆਪਾਂ ਇਹਨੂੰ ਹਿਲਾਵਾਂਗੇ, ਹਲਕਾ ਹਲਕਾ ਜਿਹਾ ਆਪਾਂ ਚੌਲਾਂ ਨੂੰ ਹਿਲਾ ਦਾਂਗੇ। ਚੌਲ ਆਪਣੇ ਬਹੁਤ ਸੋਹਣੇ ਬਣੇ ਆ, ਦੇਖਣ 'ਚ ਵੀ ਬਹੁਤ ਸੋਹਣੇ ਆ ਤੇ ਖਾਣ 'ਚ ਵੀ ਉਨੇ ਟੇਸਟੀ ਹੋਣਗੇ। ਦੇਖੋ ਤੁਸੀਂ, ਬਿਲਕੁਲ ਬਿਖਰਵੇਂ ਬਿਖਰਵੇਂ ਬਣੇ ਆ ਇਹ। ਬਸ ਮਾੜਾ ਜਿਹਾ ਇਹਨਾਂ ਨੂੰ ਆਪਾਂ ਠੰਡਾ ਹੋਣ ਦੇਵਾਂਗੇ ਇੱਕ ਦੋ ਮਿੰਟ ਲਈ, ਫਿਰ ਆਪਾਂ ਇਹਨਾਂ ਨੂੰ ਵਰਤਾਵਾਂਗੇ। ਹਾਂਜੀ, ਬਿਨਾਂ ਪਾਣੀ ਤੋਂ ਆਪਣੇ ਚੌਲ ਬਹੁਤ ਸੋਹਣੇ ਬਣ ਕੇ ਤਿਆਰ ਹੋ ਗਏ ਆ। ਦੇਖੋ ਤੁਸੀਂ, ਬਿਲਕੁਲ ਵੀ ਇਹ 'ਚ ਆਪਾਂ ਪਾਣੀ ਨਹੀਂ ਪਾਇਆ, ਕੱਲੀ ਲੱਸੀ ਨਾਲ ਇਹ ਚੌਲ ਬਣਾਏ ਹੈਗੇ। ਜੇ ਤੁਹਾਡੇ ਕੋਲ ਲੱਸੀ ਨਹੀਂ ਤਾਂ ਤੁਸੀਂ ਦਹੀਂ ਫੈਟ ਕੇ ਵੀ ਇਸੇ ਤਰ੍ਹਾਂ ਪਾਣੀ ਪਾ ਕੇ ਦਹੀਂ 'ਚ ਫੈਂਟ ਲਓ ਤੇ ਫਿਰ ਇਸੇ ਤਰ੍ਹਾਂ ਦੇ ਚੌਲ ਬਣਾ ਸਕਦੇ ਹੋਗੇ। ਹਾਂਜੀ, ਚੌਲ ਆਪਣੇ ਬਿਲਕੁਲ ਤਿਆਰ ਆ ਗਏ ਹੁਣ ਇਹ ਖਾਣ ਲਈ ਤੇ ਅਸੀਂ ਕਰਦੇ ਇਹਨਾਂ ਨੂੰ ਖਾਣ ਦੀ ਤਿਆਰੀ ਤੇ ਤੁਸੀਂ ਕਰੋ ਬਣਾਉਣ ਦੀ ਤਿਆਰੀ। ਫਿਰ ਮਿਲਦੇ ਹਾਂ ਕਿਸੇ ਨਵੀਂ ਰੈਸਪੀ ਦੇ ਨਾਲ ਅਗਲੀ ਵੀਡੀਓ 'ਚ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।